ਇਹ ਰਿਹਾ ਕਿਹਨਾਂ ਦੇ ਘਰ ਹੁਣ?
ਹਾਂ।
ਨਹੀਂ, ਪਹਿਲਾਂ ਕਿਹਨਾਂ ਦੇ ਘਰ ਸੀਗਾ?
ਪ- ਪਹਿਲਾਂ ਮੈਂ ਏਦਾਂ ਦੁਕਾਨਾਂ ਤੇ ਸੌਂਦਾ ਨਾ ਬਾਹਰ।
ਅੱਛਾ, ਤੇ ਆ ਮਾਰਿਆ ਮੁਰਿਆ ਕਿਸੇ ਨੇ?
ਹਾਂਜੀ।
ਕੀ ਮਾਰਿਆ?
ਆਹ ਵੇਖੋ।
ਕਿੰਨੇ ਮਾਰਿਆ?
ਕੋਈ ਲੈ ਗਿਆ ਸੀ। ਪ- ਪੱਠੇ, ਮਤਲਬ ਵੀ ਪੱਠੇ ਪਾ, ਕੰਮ ਕਰ, ਤੈਨੂੰ ਫਿਰ ਰੱਖਣਾ ਵਾ।
ਕਾਹਦੇ ਵਾਸਤੇ? ਅੱਛਾ। ਅੱਛਾ।
ਜੇ ਮਤਲਬ ਮੰਨ ਲਓ ਰਾਤ ਨੂੰ ਲੇਟ ਸੋਣਾ ਵਾ ਤੇ ਲੇਟ ਹੀ ਉੱਠਣਾ ਫਿਰ।
ਹੂੰ ਹੂੰ।
ਨੰਗਿਆ ਕਰਕੇ ਕੁੱਟਣਾ।
ਕੌਣ, ਕਿੱਥੋਂ ਦਾ ਸੀ ਉਹ?
ਉਹ ਹੁਣ ਪਿੰਡ ਦਾ ਵੀ ਜੀ ਖਿਆਲ ਜਿਹਾ ਭੁੱਲ ਗਿਆ।
ਬਟਾਲੇ ਦੇ ਕੋਲ ਸੀ ਜਾਂ ਇੱਥੇ ਇਹਨਾਂ ਮੁਕੇਰੀਆਂ ਦੇ ਕੋਲ ਸੀਗਾ?
ਇੱਧਰ।
ਕਿੰਨ ਕਿੰਨਾ ਚਿਰ ਰਿਹਾ ਉਹਨਾਂ ਦੇ ਕੋਲ?
ਦੋ ਕੁ ਮਹੀਨੇ ਰਿਹਾ।
ਅੱਛਾ।
ਹਾਂ, ਮੁੜ ਕੇ ਨਿਕਲ ਆਇਆ।
ਨਾਲ।
ਪੰਜਾਬੀ ਸੀ ਕਿ ਗੁੱਜਰ ਸੀਗੇ?
ਗੁੱਜਰ ਹੀ ਵਿੱਚ।
ਜਿਹਨਾਂ ਰੱਖਿਆ?
ਪੰਜਾਬੀ ਸੀ, ਸਾਰੇ ਪੰਜਾਬੀ।
ਅੱਛਾ।
ਕਹਿੰਦੇ ਦੀਦੀ ਮੈਂ ਤੁਹਾਡੇ ਮੁੰਡੇ ਨੂੰ ਹੱਥ ਲਾਤਾ, ਤੁਸੀਂ ਮੈਨੂੰ ਮਾਰੋਗੇ ਤਾਂ ਨਹੀਂ? ਮੈਂ ਕਿਹਾ ਮੈਂ ਕਿਉਂ ਮਾਰਨਾ।
ਤੈਨੂੰ ਰੋਟੀ ਖਵਾਈਏ।
ਇਹ ਅਸਲ 'ਚ ਨਾ ਵੀਰ ਜੀ, ਇਹ ਵੀਰ ਬੱਚਾ ਰਹਿੰਦਾ ਹੁੰਦਾ ਸੀ ਬਟਾਲੇ ਗੱਗੂ ਦੇ ਹਸਪੀਟਲ 'ਚ।
ਅੱਛਾ ਅੱਛਾ।
ਠੀਕ ਹੈ, ਮੈਨੂੰ ਬਹੁਤ ਵਾਰੀ ਮਿਲਿਆ ਇਹਨੂੰ, ਮੈਂ ਮੈਂ ਇਹਨੂੰ ਠੀਕ ਹੈ, ਮੈਂ ਜਾਣਦਾ ਨਾ ਇਹਨੂੰ।
ਨਹੀਂ, ਸਾਨੂੰ ਨਹੀਂ ਭਾਜੀ ਪਤਾ, ਸਾਨੂੰ ਤੇ ਸਾਨੂੰ ਨੇ ਆਣ ਕੇ ਪਤਾ ਕੀ ਦੱਸਿਆ, ਮੇਰੀ ਦਾਦੀ ਸੀਗੀ ਹਸਪੀਟਲ ਦਾਖਲ, ਤੇ ਹਸਪੀਟਲ ਦਾਖਲ ਹੀ ਕਹਿੰਦੇ ਮੇਰੀ ਦਾਦੀ, ਮੇਰੀ ਦਾਦੀ ਵੀ ਪੂਰੀ ਹੋ ਗਈ।
ਹਾਂ। ਹਾਂਜੀ। ਹਾਂਜੀ, ਇਹਨਾਂ ਨੂੰ ਗੱਗੂ ਵੀਰ ਇਹਨਾਂ ਨੂੰ ਪੈਸੇ ਪੂਸੇ ਦੇ ਦਿੰਦਾ ਹੁੰਦਾ ਸੀਗਾ ਬਟਾਲੇ ਵਾਲਾ ਹਸਪੀਟਲ ਵਾਲਾ।
ਅੱਛਾ।
ਠੀਕ ਹੈ, ਤੇ ਇਹ ਉੱਥੇ ਹਸਪੀਟਲ 'ਚ ਹੀ ਰਹਿੰਦੇ ਨੇ ਦਾਦੀ ਪੋਤਰਾ ਦੋਵੇਂ ਹੀ ਇਹ।
ਹਾਂਜੀ, ਇਹਨੇ ਦੱਸਿਆ ਦਾਦੀ ਮੇਰੀ ਹੈਗੀ
ਹਾਂਜੀ, ਤੇ ਮੰਮੀ ਡੈਡੀ ਤੇ ਇਹਦੇ ਪਹਿਲਾਂ ਹੀ ਨਹੀਂ ਸੀ ਹੈਗੇ।
ਆ, ਮੰਮੀ ਡੈਡੀ ਨਹੀਂ।
ਤੇ ਦਾਦੀ ਕਿੱਥੇ ਤੇਰੀ ਹੁਣ?
ਚੱਲ ਗਏ,
ਡੈਥ ਹੋ ਗਈ?
ਕਰਕੇ ਚੜਾਈਆਂ।
ਵਾਹਿਗੁਰੂ। ਤੇ ਤੂੰ ਕਿੰਨਾ ਕੋਲ ਰਹਿਣਾ ਹੁੰਦਾ ਹੁਣ?
ਤੁਹਾਡੇ ਵਰਗਾ ਖੂਬਸੂਰਤ।
ਕਿਹਦੇ ਕੋਲ? ਕਿਸੇ ਦੇ ਘਰੇ ਕੰਮ ਕਰਦਾ ਹਾਂ ਜਾਂ ਕਿੱਦਾਂ?
ਅੱਜ ਜਿੱਦਾਂ ਵੀਰ ਨੇ ਰਾਤ ਰੱਖ ਲਿਆ ਵਾ, ਨਹੀਂ ਤੇ ਬਾਹਰ ਦੁਕਾਨਾਂ ਤੇ ਸੌ ਜਾਣਾ।
ਹਾਂ। ਅੱਛਾ, ਦੁਕਾਨ।
ਇਹ ਤੁਹਾਨੂੰ ਕੱਲ੍ਹ ਕਹਿੰਦਾ ਪਿਆ, ਕਹਿੰਦਾ ਮੈਨੂੰ ਆਪਣੀ ਦੁਕਾਨ ਦੇ ਬਾਹਰ ਹੀ ਰਹਿਣ ਦਿਓ, ਤੇ ਕਹਿੰਦਾ ਮੈਨੂੰ ਅੱਜ ਦੀ ਰਾਤ ਕੱਟਣ ਦਿਓ।
ਹੂੰ।
ਫਿਰ ਮੰਮੀ ਕਹਿੰਦੀ ਤੂੰ ਦੁਕਾਨ ਦੇ ਬਾਹਰ ਕਿਉਂ ਰਹਿਣਾ? ਫਿਰ ਉਹਨੂੰ ਅੰਦਰ ਲਿਆਂਦਾ, ਲਿਆ ਕੇ ਫਿਰ ਉਹਨੂੰ ਪੁੱਛਿਆ ਸਾਰਾ, ਤੂੰ ਆਇਆ ਕਿੱਥੋਂ ਆ?
ਹੂੰ।
ਕਹਿੰਦਾ ਮੈਂ ਪਟਿਆਲਾ ਬਟਾਲੇ ਤੋਂ ਆ। ਫਿਰ ਉਹਨੂੰ ਪੁੱਛਿਆ ਬਟਾਲੇ ਤੇਰੇ ਕਿੱਥੇ ਰਿਸ਼ਤੇਦਾਰ ਹੈ, ਕੀ ਕੁਛ ਹੈਗਾ ਆ?
ਹੂੰ।
ਫਿਰ ਪਹਿਲਾਂ ਆਪਾਂ ਚੱਲੇ ਸੀ ਥਾਣੇ ਚੱਲੇ ਸੀਗੇ, ਫਿਰ ਆਪਾਂ ਥਾਣੇ ਨਹੀਂ ਗਏ, ਫਿਰ ਆ ਸਾਡੇ ਭਾਜੀ ਆ ਫਿਰ।
ਹਾਂਜੀ। ਬਟਾਲੇ ਪੁੱਤ ਕਿੱਥੇ ਰਹਿੰਦੇ ਸੀਗੇ?
ਬਟਾਲੇ ਗੁੱਗੂ ਦੇ ਹਸਪਤਾਲ ਵਿੱਚ।
ਉਹ ਤੇ ਗੱਗੂ ਦੇ ਹਸਪਤਾਲ ਹੀ ਰਹਿੰਦੇ ਉੱਦਾਂ ਪਹਿਲਾਂ ਕਿਹਾ ਤਾਂ ਸੀ ਵੀਰ ਜੀ ਬੱਚੇ ਨੂੰ ਮੈਂ ਜਾਣਦਾ।
ਨਹੀਂ ਨਹੀਂ, ਇਹਨਾਂ ਨੂੰ ਆਪਾਂ ਬੋਲਿਆ ਨਾ, ਇਹ ਭਾਜੀ ਨੂੰ,
ਕਿਉਂਕਿ ਮੈਂ ਤੁਹਾਡੀ ਵੀਡੀਓ ਦੇਖਦਾ ਰਹਿੰਦਾ
ਹਾਂਜੀ, ਚਲ
ਇਹ ਤੁਹਾਡੀ ਵੀਡੀਓ
ਫੇਸਬੁੱਕ 'ਤੇ,
ਧੰਨਵਾਦ ਜੀ।
ਦੇਖਦੇ ਰਹਿੰਦੇ ਆ।
ਤੇ ਫਿਰ ਮੈਂ ਤਾਂ ਕਰਕੇ ਤੁਹਾਡਾ ਨੰਬਰ।
ਤੇ ਇਹਨਾਂ ਨੇ ਫਿਰ ਮੈਂ ਮੰਮੀ ਨੇ ਇਹਨਾਂ ਨਾਲ ਗੱਲ ਕੀਤੀ। ਅਸੀਂ ਤੇ ਮੰਦਰ ਪੁੱਛਣ ਲੱਗੇ ਸੀਗੇ ਕਿ ਕੋਈ ਮੰਦਰ, ਫਿਰ ਇਹਨੂੰ ਚਲੋ ਕਿਤੇ ਨਾ ਕਿਤੇ ਭਾਜੀ ਕਰਨਾ ਹੀ ਆ, ਫਿਰ ਨਹੀਂ ਤੇ ਆਪਾਂ ਪੁਲਿਸ ਥਾਣੇ ਚੱਲ ਜਾਣਾ ਸੀਗਾ, ਪੁੱਛਣਾ ਹੀ ਬਟਾਲੇ ਰਹਿੰਦਾ ਇਹਦੇ ਥੋੜ੍ਹੀ ਜਾਂਚ।
ਹਾਂਜੀ।
ਫਿਰ ਇਹ ਕਹਿੰਦੇ ਕਿ ਮੈਂ ਭਾਜੀ ਇੱਕ ਦੀ ਵੀਡੀਓ ਦੇਖਦਾ ਆ।
ਹਾਂਜੀ।
ਫਿਰ ਇਹਨਾਂ ਨੇ ਤੁਹਾਨੂੰ ਤੁਹਾਡੇ ਨਾਲ ਸੰਪਰਕ ਕੀਤਾ, ਫਿਰ ਤੁਹਾਨੂੰ ਵੀਡੀਓ ਪਾਈ, ਤੁਸੀਂ ਕਹਿੰਦੇ ਆਪਾਂ ਜਾਣਦੇ ਆ, ਫਿਰ ਤੁਹਾਨੂੰ ਬੁਲਾਇਆ।
ਹੂੰ। ਹਾਂ, ਮੈਂ ਲਾਇਆ ਉੱਥੇ ਨਰਸਾਂ ਨੂੰ ਫੋਨ ਲਾਇਆ ਵਾ, ਉਹ ਕਹਿੰਦੇ ਵੀ ਇਹਦਾ ਮੰਮੀ ਡੈਡੀ ਤੇ ਇਹਦਾ ਹੈਗਾ ਨਹੀਂ ਹੈ, ਬਾਕੀ ਪਤਾ ਕਰਕੇ ਕਹਿੰਦੇ ਮੈਂ ਦੱਸਦੀ ਹਾਂ।
ਹਾਂਜੀ। ਚਲੋ।
ਤੇ ਪਹਿਲਾਂ ਹੀ ਮਾਂ ਤੇ ਮ- ਮਾਂ ਪਿਓ ਤੇ ਇਹਦਾ ਪਹਿਲਾਂ ਨਹੀਂ ਸੀ ਹੈਗਾ।
ਹਾਂਜੀ, ਮਾਂ ਪਿਓ, ਹਾਂਜੀ, ਇਹਦੇ ਇਹਦੇ
ਠੀਕ ਹੈ ਜੀ, ਪਹਿਲਾਂ ਹੀ ਇਹ ਆਸ਼ ਉੱਥੇ ਰਹਿੰਦੇ ਹੁੰਦੇ ਸੀ, ਗੱਗੂ ਵੀਰ ਕੋਲ ਰਹਿੰਦੇ ਹੁੰਦੇ ਸੀ। ਜੇ ਤੇ ਇਹਦਾ ਕੋਈ ਹੋਇਆ ਚਾਚਾ ਤਾਇਆ ਜਾਂ ਕੋਈ ਰਹਿਣ ਰੱਖਣ ਵਾਲਾ ਇਹਨੂੰ ਹੋਇਆ, ਠੀਕ ਆ, ਨਹੀਂ ਤੇ ਫਿਰ ਆਪਾਂ ਤੇ ਰੱਖਾਂਗੇ ਫਿਰ ਇਹਨੂੰ।
ਨਹੀਂ, ਹਾਂਜੀ, ਉਹ ਤੇ ਹੈ।
ਇਹ ਕਿਹੜਾ ਏਰੀਆ ਵੀਰ ਜੀ?
ਇਹ ਹੈਗਾ ਮੁਕੇਰੀਆਂ।
ਮੁਕੇਰੀਆਂ, ਖਾਸ ਮੁਕੇਰੀਆਂ ਇਹ?
ਹਾਂਜੀ, ਮੁਕੇਰੀਆਂ ਹੀ ਆ, ਮੁਕੇਰੀਆਂ।
ਮੁਕੇਰੀਆਂ ਪਿੰਡ ਹੀ ਪੈ ਜਾਂਦੇ, ਇਹਦਾ ਡਿਸਟ੍ਰਿਕਟ ਹੁਸ਼ਿਆਰਪੁਰ 'ਚ ਪੈਂਦਾ।
ਅੱਛਾ।
ਡਿਸਟ੍ਰਿਕਟ ਹੁਸ਼ਿਆਰਪੁਰ।
ਅੱਛਾ, ਹੁਸ਼ਿਆਰਪੁਰ ਸਾਈਡ ਆ ਜਾਂਦਾ ਇਹ।
ਹਾਂਜੀ, ਹੁਸ਼ਿਆਰਪੁਰ ਸਾਈਡ।
ਅੱਛਾ, ਤੇ ਪਿੰਡ ਕਿਹੜਾ ਏ?
ਇਹ ਪੁਆਰਾ।
ਪੁਆਰ ਪਿੰਡ।
ਹਾਂਜੀ, ਪੁਆਰ।
ਬਾਬਾ ਜੀ, ਕੱਲ ਮੇਰਾ ਹੈਪੀ ਬਰਥਡੇ ਸੀ।
ਅੱਛਾ।
ਆ ਕੱਲ੍ਹ ਸਾਨੂੰ ਬੋਲੇ, ਕਹਿੰਦਾ ਮੇਰਾ ਹੈਪੀ ਬਰਥਡੇ ਆ।
ਹਾਂ, ਇਹਨੂੰ ਬੜੇ ਸਾਰੇ ਲੋਕ ਉੱਥੇ ਪੈਸੇ ਪੂਸੇ ਦੇ ਕੇ ਜਾਂਦੇ ਹੁੰਦੇ ਆ। ਹੋਰ ਭੈਣ ਠੀਕ ਠਾਕ ਜੀ? ਖਾਸੇ ਫਤਿਹ ਜੀ।
ਟੌਪ ਲਿਆਓ।
ਲਿਆ ਦੇਣਾ, ਲਿਆ ਦੇਣਾ ਤੈਨੂੰ ਟੌਫੀਆਂ। ਮੇਰੀ ਗੱਲ ਸੁਣ, ਰਹਿ- ਇਹ ਰਿਹਾ ਕਿਹਨਾਂ ਦੇ ਘਰ ਹੁਣ?
ਹਾਂ।
ਨਹੀਂ, ਪਹਿਲਾਂ ਕਿਹਨਾਂ ਦੇ ਘਰ ਸੀਗਾ?
ਪ- ਪਹਿਲਾਂ ਮੈਂ ਏਦਾਂ ਦੁਕਾਨਾਂ ਤੇ ਸੌਂਦਾ ਨਾ ਬਾਹਰ।
ਅੱਛਾ, ਤੇ ਆ ਮਾਰਿਆ ਮੁਰਿਆ ਕਿਸੇ ਨੇ?
ਹਾਂਜੀ।
ਕੀ ਮਾਰਿਆ?
ਆਹ ਵੇਖੋ।
ਕਿੰਨੇ ਮਾਰਿਆ?
ਕੋਈ ਲੈ ਗਿਆ ਸੀ। ਪ ਪੱਠੇ, ਮਤਲਬ ਵੀ ਪੱਠੇ ਪਾ, ਕੰਮ ਕਰ, ਤੈਨੂੰ ਫਿਰ ਰੱਖਣਾ ਵਾ।
ਕਾਹਦੇ ਵਾਸਤੇ? ਅੱਛਾ। ਅੱਛਾ।
ਜੇ ਮਤਲਬ ਮੰਨ ਲਓ ਰਾਤ ਨੂੰ ਲੇਟ ਸੋਣਾ ਵਾ ਤੇ ਲੇਟ ਹੀ ਉੱਠਣਾ ਫਿਰ।
ਹੂੰ ਹੂੰ।
ਨੰਗਿਆ ਕਰਕੇ ਕੁੱਟਣਾ।
ਕੌਣ, ਕਿੱਥੋਂ ਦਾ ਸੀ ਉਹ?
ਉਹ ਹੁਣ ਪਿੰਡ ਦਾ ਵੀ ਜੀ ਖਿਆਲ ਜਿਹਾ ਭੁੱਲ ਗਿਆ।
ਬਟਾਲੇ ਦੇ ਕੋਲ ਸੀ ਜਾਂ ਇੱਥੇ ਇਹਨਾਂ ਮੁਕੇਰੀਆਂ ਦੇ ਕੋਲ ਸੀਗਾ?
ਇੱਧਰ।
ਕਿੰਨ ਕਿੰਨਾ ਚਿਰ ਰਿਹਾ ਉਹਨਾਂ ਦੇ ਕੋਲ?
ਦੋ ਕੁ ਮਹੀਨੇ ਰਿਹਾ।
ਅੱਛਾ।
ਹਾਂ, ਮੁੜ ਕੇ ਨਿਕਲ ਆਇਆ।
ਗੁੱਜਰ ਸੀਗੇ, ਪੰਜਾਬੀ ਸੀਗੇ?
ਕੋਈ ਨਹੀਂ ਭਾਈ, ਰੋਡ ਤੇ ਦਾ ਇਹਦਾ ਮੇਰੇ ਖਿਆਲ ਨਾਲ।
ਪੰਜਾਬੀ ਸੀਗੇ, ਗੁੱਜਰ ਸੀਗੇ?
ਗੁੱਜਰ ਹੀ ਵਿੱਚ।
ਜਿਹਨਾਂ ਰੱਖਿਆ?
ਪੰਜਾਬੀ ਸੀ, ਸਾਰੇ ਪੰਜਾਬੀ।
ਅੱਛਾ। ਮੈਂ ਨਾ ਇੱਕ ਇਵੇਂ ਦਾ ਬੱਚਾ ਲੈ ਕੇ ਆਇਆ ਸੀ ਅੱਜ ਤੋਂ ਇੱਕ ਮਹੀਨਾ ਕੁ ਪਹਿਲਾਂ, ਆ ਬਾਬਾ ਬੁੱਢਾ ਸਾਹਿਬ ਪਿੰਡ ਆ। ਚਲੋ ਉਹਦਾ ਪਰਿਵਾਰ ਲੱਭ ਗਿਆ ਤੇ ਪਿੰਡ ਦਾ ਹੀ ਸਰਪੰਚ ਕਹਿੰਦਾ ਕਿ ਮੈਨੂੰ ਇਹ ਦੇ ਦਿਓ ਤੇ ਮੈਂ ਪੱਠੇ ਪਾਉਂਗਾ ਇੱਥੋਂ।
ਮੈਂ ਕੱਲ ਸਰਪੰਚ ਨੂੰ ਲਿਆਂਦਾ ਤੇ ਸਰਪੰਚਾਂ ਦਾ ਪੱਠੇ ਪੁੱਠੇ ਪਾਏ ਤੋਂ ਤੂੰ ਕੀ ਲੈਣਾ ਕੋਈ ਥਾਣੇ ਠੂਣੇ ਛੱਡ ਕੇ। ਮੈਂ ਮੇਰੇ ਤੇ ਆਪਣੇ ਸਾਰੇ ਇਸ ਤਰ੍ਹਾਂ ਦੇ ਹੋਏ ਲੋਕਾਂ ਦੇ ਪੱਠੇ ਪਾਉਣ ਵਾਲੇ, ਮੈਂ ਕੀ ਲੈਣਾ ਪੱਠੇ ਪੱਠੇ।
ਸਰਪੰਚ ਨੂੰ ਪੁੱਛਿਓ, ਸਰਪੰਚ ਨੂੰ ਕਹੋ ਕਿ ਤੂੰ ਆਪਦਾ ਬੱਚਾ ਦੇਵੇਂਗਾ ਸਾਨੂੰ ਪੱਠੇ ਪਾਉਣ ਲਈ? ਐਵੇਂ ਦੀ ਦੁਨੀਆ ਵੀ ਹੈਗੀ ਆ।
ਨਹੀਂ, ਸਾਡਾ ਵੀ ਭਾਜੀ, ਤੂੰ ਝੂਠ ਨਹੀਂ ਕਹਿਣਾ, ਸਾਡਾ ਵੀ ਖੇਤੀਬਾੜੀ ਦਾ ਕੰਮ ਹੈ।
ਹੂੰ ਹੂੰ
ਪਰ ਨਹੀਂ, ਮੰਮੀ ਨੇ ਬੋਲਿਆ ਸੀਗਾ, ਮੰਮੀ ਕਹਿੰਦੀ ਤੂੰ ਸਵੇਰੇ ਜਾਈ, ਜਾ ਕੇ ਪਤਾ ਕਰਕੇ ਆਈ ਤੇ ਪਹਿਲਾਂ ਜਾਂਚ ਪੜਤਾਲ ਕਰੀਏ।
ਹੂੰ। ਹਾਂਜੀ,
ਭਾਜੀ, ਤੁਹਾਨੂੰ ਪਤਾ ਇੱਦਾਂ ਥੋੜ੍ਹਾ ਉਹ ਹੋ ਜਾਂਦਾ ਹੈ।
ਵਧੀਆ ਗੱਲ, ਧੰਨਵਾਦ ਤੁਹਾਡਾ ਭਰਾ।
ਨਹੀਂ ਭਾਜੀ, ਸਾਡਾ ਕਿਉਂਕਿ ਸਾਡਾ ਇੱਦਾਂ ਦਾ ਕੋਈ ਉਹ ਨਹੀਂ।
ਅੱਜ ਕੱਲ ਕੌਣ ਕਿਹਦਾ ਕਰਦਾ ਜੀ?
ਮੰਮੀ ਨੇ ਸਗੋਂ ਰਾਤ ਨੂੰ ਲਿਆਂਦਾ ਸਾਡਾ ਨਾ, ਤੁਹਾਨੂੰ ਦੱਸਾਂ, ਮੇਰੇ ਮਾਮੇ ਦਾ ਮੁੰਡਾ ਪੂਰਾ ਇੱਦਾਂ ਦਾ।
ਹੂੰ
ਉਹ ਮੰਮੀ ਉਹਦੀ ਵੀ ਪੂਰੀ ਹੋ ਗਈ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀਗਾ।
ਹੂੰ
ਮੰਮੀ ਨੇ ਸੋਚਿਆ ਉਹ ਜਾਂਦਾ ਪਿਆ ਆ, ਉਹਦੀ ਵੀ ਇੰਨੀ ਹਾਈਟ ਹੈ। ਮੰਮੀ ਨੇ ਉਹਨੂੰ ਆਵਾਜ਼ ਮਾਰੀ, ਮੰਮੀ ਕਹਿੰਦੀ ਹਰਸ਼ ਤੂੰ ਕਿੱਧਰ ਤੁਰੇ ਦਾ? ਫਿਰ ਇਹ ਆਇਆ, ਉਹਨੇ ਇਹ ਮੰਮੀ ਨੇ ਦੇਖਿਆ, ਮੰਮੀ ਕਹਿੰਦੀ ਹਰਸ਼ ਨਹੀਂ। ਫਿਰ ਮੰਮੀ ਨੇ ਸਭ ਕੁਛ ਇਹਨੂੰ ਪੁੱਛਿਆ, ਫਿਰ ਲੈ ਕੇ ਆਏ ਘਰ। ਇਹ ਕਹਿੰਦਾ ਮੈਨੂੰ ਆਪਣੀ ਦੁਕਾਨ ਦੇ ਬਾਹਰ ਹੀ ਸੌਣ ਦਿਓ। ਮੰਮੀ ਕਹਿੰਦੀ ਤੂੰ ਦੁਕਾਨ ਦੇ ਬਾਹਰ ਕਿਉਂ ਰਾਤ ਕੱਢਣੀ, ਤੂੰ ਉੱਥੇ ਕੱਢ। ਫਿਰ ਇਹਨੂੰ ਰਾਤੀ ਇੱਥੇ ਸੋਇਆ। ਫਿਰ ਸਭ ਕੁਝ ਪੁੱਛਿਆ ਇਹਨੇ ਉਹਦੇ ਬਾਰੇ, ਕਿੱਥੋਂ ਆਇਆ ਕਿੱਥੋਂ ਨਹੀਂ।
ਹੂੰ
ਫਿਰ ਇਹਨੇ ਮੰਮੀ ਨੂੰ ਦੱਸਿਆ ਤੁਹਾਡੇ ਵਰਗੀ ਇੱਕ ਭੈਣ ਮੈਨੂੰ ਆਪਣੇ ਘਰ ਲੈ ਕੇ ਗਈ, ਉਹਦੇ ਪ੍ਰਾਹੁਣੇ ਨੇ ਮੈਨੂੰ ਬੜਾ ਕੁੱਟਿਆ, ਕਹਿੰਦਾ ਮੈਂ ਰਾਤ ਨੂੰ ਉਹਦੇ ਘਰ ਦੇ ਬਾਹਰ ਸੁੱਤਾ, ਫਿਰ ਮੈਂ ਜਦੋਂ ਸਵੇਰੇ ਉੱਠਿਆ ਕਹਿੰਦਾ ਫਿਰ ਮੈਨੂੰ ਕੁੱਟਿਆ ਉਹਨੇ।
ਹੂੰ। ਅੱਛਾ।
ਫਿਰ ਉਹ ਤੋਂ ਬਾਅਦ
ਕੁੱਟਿਆ ਕਾਹਤੋਂ? ਕੀ ਗੱਲ ਹੋਈ ਸੀ? ਕੋਈ ਗਲਤੀ ਕੀਤੀ ਸੀਗੀ?
ਭਾਈ ਬਹਿ ਜਾਓ, ਕੋਈ ਨਹੀਂ ਭਾਈ, ਬਹਿ ਜਾਓ ਤੁਸੀਂ।
ਬਾਬਾ ਜੀ ਬਹਿ ਜਾਓ।
ਅਜੇ ਬੈਠ ਜਾਣਾ।
ਕੋਈ ਨਹੀਂ ਵੀਰੇ।
ਕੋਈ ਗਲਤੀ ਕੀਤੀ ਸੀ?
ਗਲਤੀ ਵੀ ਜੀ ਕੀ ਕਰਨੇ ਇਹ ਅਹ, ਮੰਨ ਲਓ ਅਹ, ਬੰਦਾ ਬੰਦੇ ਨੂੰ ਇੱਕ ਤੀ ਬਾਹਰ ਸਵਾਲਿਆ ਵਾ ਤੇ ਇੱਕ ਬੰਦੇ ਨੂੰ ਤੀ ਰਾਤ ਪਰੇਡ ਕੀਤੀ ਆ, ਦਿਨੇ ਪਰੇਡ ਕੀਤੀ ਚੰਗੀ ਲੱਗਦੀ ਆ?
ਹਾਂ। ਹੂੰ ਹੂੰ। ਕਾਹਤੋਂ ਮਾਰਿਆ ਕਿਉਂ ਸੀ? ਪਰੇਡ ਕਿਉਂ ਕੀਤੀ ਸੀ? ਕੋਈ ਗਲਤੀ ਕੀਤੀ ਸੀ?
ਵੀ ਗਲਤੀ ਨਹੀਂ ਵੀ ਜੀ ਮੈਂ ਕੋਈ ਕੀਤੀ।
ਹੂੰ।
ਆ- ਆਖਣ ਲੱਗੇ ਤੂੰ ਤੈਨੂੰ ਅਜੇ ਰਾਤੀ ਨਹੀਂ ਸਮਝਾਇਆ ਸਾਡੇ ਬੂਹੇ ਗਾੜੀ ਨਾ ਸੌਂ।
ਅੱਛਾ, ਤੂੰ ਬ- ਉਹਨਾਂ ਦੇ ਬੂਹੇ ਅੱਗੇ ਸੁੱਤਾ ਸੀਗਾ?
ਉਹਨਾਂ ਦੀ ਮਤਲਬ ਦੁਕਾਨ ਹੈ, ਮੈਂ ਦੁਕਾਨ 'ਤੇ ਰਾਤ ਬਹਿ ਖਲੋ ਕੇ ਰਾਤ ਕੱਟ ਲਈ।
ਅੱਛਾ।
ਤੇ ਤੁਹਾਨੂੰ ਪਤਾ ਅਜੇ ਪਾਲ ਭਾਜੀ।
ਨਾਂ ਕੀ ਤੇਰਾ? ਅਜੇ ਕੀ ਕੀ ਨਾਂ ਤੇਰਾ? ਅਜੇ ਪਾਲਣ।
ਹਾਂਜੀ।
ਹੂੰ। ਪਹਿਲਾਂ ਜਦੋਂ ਵੀਰ ਜੀ ਇਹਨਾਂ ਦੀ ਮੈਂ ਫੋਟੋ ਦੇਖੀ ਨਾ, ਤੇ ਮੈਂ ਮ- ਮੈਂ ਸੋਚ ਰਿਹਾ ਸੀ ਵੀ ਇਹ ਮੁੰਡਾ ਮੈਂ ਕਿਤੇ ਦੇਖਿਆ ਵਾ, ਠੀਕ ਹੈ। ਫਿਰ ਮੇਰੇ ਦਿਮਾਗ 'ਚ ਆਇਆ ਕਿ ਇਹ ਅ, ਗੱਗੂ ਦੇ ਹਸਪੀਟਲ ਆ। ਫਿਰ ਉੱਥੇ ਜਿਹੜੇ ਡਾਕਟਰ ਸਨ ਮੈਨੂੰ ਸਾਰੇ ਜਾਣਦੇ ਆ ਉਹ। ਫਿਰ ਉਹਨਾਂ ਨੂੰ ਮੈਂ ਵੀਡੀਓ ਬਣਾ ਕੇ ਇਹਨਾਂ ਦੀ ਅ, ਭੇਜੀ, ਫਿਰ ਉਹਨਾਂ ਨਾਂ ਪਤਾ ਦੱਸਿਆ। ਇਹ ਕਾਫੀ ਚਿਰ ਤੋਂ ਹੁਣ ਉੱਥੋਂ ਕਹਿੰਦੇ ਵੀ ਉੱਥੇ ਨਹੀਂ ਆਉਂਦਾ। ਹਾਂ।
ਪਤਾ ਨਹੀਂ ਸਾਨੂੰ ਵੀ ਨਹੀਂ ਬੋਲਿਆ ਕਿ ਮੈਂ ਇੱਧਰੋਂ ਆਉਣਾ ਪਿਆ ਜਾਂ ਮੈਨੂੰ ਅੱਗੇ ਦੱਸੋ ਕੋਈ ਦੁਕਾਨ ਹੈਗੀ ਹੈ ਕੋਈ, ਮੈਂ ਦੁਕਾਨ ਤੇ ਰਹਿ ਲਾਂਗਾ।
ਹੂੰ। ਜਾਣਾ ਮੇਰੇ ਨਾਲ ਹੁਣ?
ਹਾਂਜੀ ਭਾਜੀ।
ਦਾਦੀ ਨੂੰ ਡੈਥ ਹੋਈ ਨੂੰ ਕਿੰਨਾ ਚਿਰ ਹੋਇਆ?
ਭਾਜੀ ਦੋ ਕੁ ਮਹੀਨੇ ਹੋ ਹੀ ਗਏ।
ਅੱਛਾ।
ਲਾਗੋਂ ਕਿਸੇ ਨੂੰ ਕਹਿ ਕੇ ਸਤਿਕਾਰ ਸਤਕੂਰ ਕਰਵਾਤਾ।
ਹੂੰ।
ਬਣ ਗਈ ਬਣ ਗਈ।
ਮੇਰੀ ਗੱਲ ਸੁਣ, ਮੰਮੀ ਡੈਡੀ ਨੂੰ ਡੈਥ ਹੋਈ ਨੂੰ ਕਿੰਨਾ ਚਿਰ ਹੋਇਆ?
ਉਦੋਂ ਬਾਬਾ ਜੀ ਮੈਂ ਨਿੱਕਾ ਜਿਹਾ ਹਾਂ।
ਅੱਛਾ। ਕੀ?
ਡੈਡੀ ਡੈਡੀ ਨੂੰ ਅਟੈਕ ਹੋ ਗਿਆ ਸੀ ਤੇ ਮੰਮੀ ਸਾਡੇ ਕੋਲ ਕਿਤੇ ਬਹਿ ਗਈ ਸੀ।
ਹਾਂ। ਮੰਮੀ ਛੱਡ ਕੇ ਚਲੇ ਗਏ ਦੀ। ਹੱਥ ਤੇ ਕੀ ਹੋਇਆ ਵਾ?
ਬਾਬਾ ਜੀ ਦਰਦ ਹੁੰਦਾ।
ਕੀ ਹੋਇਆ ਕੀ ਆ?
ਉਹਨਾਂ ਮਾਰ ਮਾਰ ਕੇ ਤੋਂ
ਇਹ ਤਾਂ ਐ ਵੀਰ ਐ ਨਾ ਜੇ ਗੁੱਟ ਟੁੱਟਾ ਹੀ ਹੁੰਦਾ ਭੈਣੇ।
ਪਤਾ ਨਹੀਂ।
ਹਾਂ, ਐ ਐ ਕਰ, ਐ ਐ ਅਪ ਅਪ ਕਰ, ਤਾਂ ਨੂੰ ਕਰ।
ਦਰਦ ਹੁੰਦਾ।
ਇਹ ਤਾਂ ਐਂ ਜਿਵੇਂ ਟੁੱਟਾ ਹੀ ਹੁੰਦਾ ਵਾ ਇੱਥੋਂ। ਮਾਰ ਕਿੰਨੇ ਮਾਰਿਆ ਇੱਥੇ? ਗੁੱਟ ਤੇ ਮਾਰਿਆ ਉਹਨਾਂ? ਕੀ ਮਾਰਿਆ ਸੀ ਗੁੱਟ ਤੇ?
ਜਿੱਦਾਂ ਮਤਲਬ ਡੰਡਾ ਹੋਵੇ ਡੰਡੇ ਦਾ।
ਤੇ ਕਸੂਰ ਤੇਰਾ ਇਹੋ ਹੀ ਕਿ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਸੁੱਤਾ।
ਹਾਂਜੀ।
ਤੇ ਫਿਰ ਉੱਥੇ ਜਿਨ੍ਹਾਂ ਦੇ ਤੂੰ ਪੱਠੇ ਪਾਉਂਦਾ ਸੀਗਾ, ਤੇ ਫਿਰ ਉੱਥੋਂ ਨਿਕਲਿਆ ਕਿੱਦਾਂ?
ਉਹ ਉਹਨਾਂ ਨੂੰ ਕੋਈ ਵੀਰ ਜੀ, ਮੈਂ ਕਿਹਾ ਵੀਰ ਜੀ ਮੈਨੂੰ ਭੁੱਖ ਲੱਗੀ ਆ, ਮੈਂ ਦੁਕਾਨ ਤੋਂ ਰੋਟੀ ਪਾਣੀ ਖਾਵਾਂ।
ਹੂੰ। ਹੂੰ।
ਆਂਦੇ ਇੱਕ ਘੰਟੇ ਬਾਅਦ ਆ ਜਾਊਂਗਾ।
ਹੂੰ।
ਮੈਂ ਕੋਈ ਨਾ ਕੋਈ ਵੀਰ ਜੀ ਬਹਾਨਾ ਹੀ ਲਾਉਣਾ ਹੈ।
ਹੂੰ।
ਮੈਂ ਕਿਹਾ ਮੈਨੂੰ ਦੋ ਕੁ ਘੰਟੇ ਲੱਗ ਜਾਣੇ ਆ, ਚਲੋ ਮੈਂ ਆ ਜਾਊਂਗਾ।
ਹੂੰ। ਹੂੰ।
ਅਤੇ ਕਹਿੰਦਾ ਚੱਲ ਜਾ।
ਅੱਛਾ।
ਅਤੇ ਮੈਂ ਆ ਗਿਆ, ਨਿਕਲ ਆਇਆ।
ਅੱਛਾ, ਨਿਕਲ ਆਇਆ। ਫਿਰ ਇਹ ਕੱਲ੍ਹ ਹੀ ਉੱਥੋਂ ਨਿਕਲਿਆ ਕਿ ਜਾਂ ਪਹਿਲਾਂ ਦਾ ਆਇਆ?
ਪਹਿਲਾਂ ਆਇਆ।
ਤੇ ਫਿਰ ਇੰਨਾ ਚਿਰ ਕਿੱਥੇ ਰਿਹਾ? ਬਾਕੀ ਰਾਤਾਂ ਕਿੱਥੇ ਰਿਹਾ?
ਤੁਹਾਨੂੰ ਦੱਸਣ ਤੇ ਬਾਬਾ ਜੀ।
ਅੱਛਾ, ਇੱਦਾਂ ਹੀ ਰੋਡਾਂ ਤੇ ਹੀ।
ਹਾਂਜੀ।
ਹੁਣ ਮੈਨੂੰ ਪਹਿਲਾਂ ਦੱਸਦਾ, ਮੈਂ ਜੇ ਆਪਣੇ ਕੋਲ ਲੈ ਗਿਆ, ਬਾਅਦ ਵਿੱਚ ਮੈਂ ਆਉਣ ਨਹੀਂ ਜੀ ਦੇਣਾ। ਠੀਕ ਆ, ਹਾਂ, ਆਪਣੇ ਕੋਲ ਮੈਂ ਰੱਖੂੰਗਾ, ਠੀਕ ਆ।
ਨਹੀਂ ਭਾਜੀ। ਠੀਕ ਹੈ ਬਾਬਾ ਜੀ।
ਜਾਣਾ ਵਾ ਨਾ?
ਹਾਂਜੀ ਜ਼ਰੂਰ।
ਭਰਾ ਕੋਈ ਹੈਗਾ ਤੇਰਾ ਹੋਰ?
ਸਾਡੇ ਤੁਸੀਂ ਮੇਰੇ ਭਰਾ।
ਚਲੋ ਉਹ ਤੇ ਭਰਾ ਤੇ ਹੈਗੇ ਹੀ ਆ, ਹੋਰ ਕੋਈ ਭਰਾ ਹੈਗਾ ਤੇਰਾ?
ਨਹੀਂ ਬਾਬਾ ਜੀ।
ਹੂੰ। ਤੇ ਧੰਨਵਾਦ ਤੁਹਾਡਾ ਭਰਾਵੋ। ਅੱਜ ਕੱਲ੍ਹ ਤੇ ਕੋਈ ਫ੍ਰੀ ਦਾ ਕੰਮ ਆ ਲੱਭਦਾ, ਕੋਈ ਫ੍ਰੀ ਦਾ ਹੈਲਪਰ ਲੱਭਦਾ ਭੈਣੇ, ਬੜੇ ਵੇਂਦੇ ਭੈਣੇ ਕੇਸਿਸ ਆਉਂਦੇ ਆ, ਫ੍ਰੀ ਦਾ ਬੰਦਾ ਲੱਭਦੇ ਆ। ਤੁਹਾਡੇ ਨਾ ਇੱਥੇ ਬਟਾ ਆ ਹੈਗਾ ਪਿੰਡ, ਮੈਨੂੰ ਯਾਦ ਭੁੱਲ ਗਿਆ, ਇੱਥੇ ਅ, ਪਠਾਨਕੋਟ ਦੇ ਲਾਗੇ ਐਦਾਂ ਦਾ ਮੈਂਟਲੀ ਡਿਸਟਰਬ ਵੀਰ ਸੀਗਾ, ਗੁੱਜਰ ਗੁੱਜਰਾਂ ਨੇ ਉੱਥੋਂ ਮੋਗੇ ਵੱਲੋਂ ਚੱਕਿਆ ਤੇ ਇੱਧਰ ਲੈ ਆਏ ਤੇ ਚੌਦਾਂ ਸਾਲ ਇੱਧਰ ਰਿਹਾ, ਚੌਦਾਂ ਸਾਲ ਬੱਚਾ। ਫਿਰ ਕਿਸੇ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਕਿ ਵੀਰੇ ਇੱਦਾਂ ਕੋਈ ਗੁੱਜਰਾਂ ਨੇ ਬੰਦਾ ਰੱਖਿਆ ਵਾ। ਮੈਂ ਭੈਣੇ ਉਹਨੂੰ ਲੈ ਕੇ ਉਹਨਾਂ ਤੋਂ ਛੁਡਵਾਇਆ। ਜਦੋਂ ਛੁਡਵਾ ਕੇ ਇੱਦਾਂ ਮੈਂ ਵੀਡੀਓ ਬਣਾ ਕੇ ਪਾਈ ਤੇ ਉਹ ਵੀਡੀਓ ਦੂਜੇ ਤੀਜੇ ਦਿਨ ਵਾਇਰਲ ਹੁੰਦੀ ਹੁੰਦੀ ਉਹ ਉਹਨਾਂ ਦੇ ਪਿੰਡ ਪਹੁੰਚ ਗਈ ਬੱਚੇ ਦੇ।
ਮੈਂ ਦੇਖੀ ਤੁਹਾਡੀ ਵੀਡੀਓ, ਗੁੱਜਰਾਂ ਕੋਲ ਹੀਗਾ ਬੱਚਾ ਆ
ਠੀਕ ਹੈ ਜੀ। ਉਹ ਤੇਰਾਂ ਸਾਲਾਂ ਬਾਅਦ ਬੱਚਾ ਲੱਭਾ ਸੀ।
ਬਸ ਹੁਣ ਤਾਂ ਤੇਰੇ ਕੋਲ ਆ ਗਿਆ ਤੇਰਾ ਪੁੱਤ ਮਾਤਾ।
ਲਾਗੇ ਸ- ਸੁਰਖਾਂ ਪਿੰਡ ਆ, ਸੁਰਖਾਂ, ਇੱਥੇ ਕਿਤੇ ਬਟਾਲੇ ਅ, ਪਠਾਨਕੋਟ ਸਾਈਡ।
ਤੇਰਾਂ ਸਾਲਾਂ ਬਾਅਦ। ਮੈਂ ਤੁਹਾਡੀ ਉਹ ਵੀਡੀਓ ਦੇਖੀ, ਗੁੱਜਰਾਂ ਗੁੱਜਰਾਂ ਤੋਂ ਫੜਿਆ ਸੀ ਉਹ, ਨਾਬਾਲਗ ਹੀਗਾ ਬੱਚਾ।
ਹਾਂਜੀ, ਨਾਬਾਲਗ ਸੀਗਾ, ਮੈਂਟਲੀ ਡਿਸਟਰਬ ਸੀਗਾ।
ਹਾਂਜੀ, ਉਹ ਮੈਂ ਦੇਖ, ਹਾਂਜੀ,
ਚੌਦਾਂ ਸਾਲਾਂ ਬਾਅਦ ਉਹਦਾ ਪਰਿਵਾਰ ਲੱਭਾ।
ਮੇਰੇ ਨਾਲ ਟਿੰਡ ਟੁੰਡ ਕਰਵਾਈ ਸੀ ਉਹਨੇ।
ਜਿਹਦੇ ਪੈਰ ਪੂਰ ਗਲ ਗਏ ਦੇ ਸੀ, ਜਿਹਦੇ ਪੈਰ ਪੂਰ ਗਲ ਗਏ ਸੀ।
ਹਾਂਜੀ ਹਾਂਜੀ
ਇੱਕ ਤਾਂ ਤੁਸੀਂ ਉਹ ਵੀ ਨਾ ਭਈਆਂ ਦਾ ਪਰਿਵਾਰ ਛਡਾਇਆ ਸੀਗਾ।
ਹਾਂਜੀ, ਉਹ ਪਟਿਆਲੇ ਛੁਡਵਾਇਆ ਸੀਗਾ। ਪੀਲਾ ਚਾਹ ਪੀਲਾ।
ਬਾਬਾ ਜੀ ਤੁਹਾਡੀ ਮੈਂ ਹੁਣੇ ਜੇ ਪੀਤੀ ਆ ਵੇਖੋ।
ਅੱਛਾ, ਮੇਰੇ ਲਈ ਬਣਵਾਈ ਆ।
ਹਾਂਜੀ।
ਅੱਛਾ।
ਮੈਂ ਕਿਹਾ ਬਾਬਾ ਜੀ ਮੇਰੇ ਆਉਂਦੇ ਸਪੈਸ਼ਲ ਚਾਹ ਬਣਵਾ ਦਿਓ।
ਗੱਲਾਂ ਬਹੁਤ ਵਧੀਆ ਕਰਦਾ, ਸਿਆਣੀ ਸਿਆਣੀਆਂ।
ਬੜੀ ਸਿਆਣੀ ਗੱਲ ਕਰਦਾ ਹੈ।
ਮੈਨੂੰ ਵੀ ਕਹਿੰਦੇ ਸੀਗੇ, ਕਹਿੰਦੇ ਦੀਦੀ ਮੈਂ ਤੁਹਾਡੇ ਮੁੰਡੇ ਨੂੰ ਹੱਥ ਲਾਤਾ, ਤੁਸੀਂ ਮੈਨੂੰ ਮਾਰੋਗੇ ਤਾਂ ਨਹੀਂ?
ਬਾਬਾ ਜੀ।
ਮੈਂ ਕਿਹਾ ਮੈਂ ਕਿਉਂ ਮਾਰਨਾ ਤੁਹਾਨੂੰ।
ਦੇਖੋ ਭਾਜੀ, ਜ਼ਿਆਦਾ ਹੀ ਨਾ ਕਿਸੇ ਨੇ ਟੌਰਚਰ ਕੀਤੇ ਦਾ ਆ ਬੱਚੇ ਨੂੰ ਬੜਾ। ਹਾਂ, ਮੈਨੂੰ ਵੀ ਆਣ ਕੇ ਹੀ ਕਹਿੰਦਾ, ਮੈਂ ਆਇਆ ਡਿਊਟੀ ਤੋਂ ਆਇਆ ਤੇ ਆਣ ਕੇ ਘਰ ਸੀਗਾ ਤੇ ਘਰੋਂ ਮੈਂ ਆਇਆ ਤੇ ਮੈਨੂੰ ਕਹਿਣ ਲੱਗ ਪਿਆ, ਕਹਿੰਦਾ ਭਾਜੀ ਮੈਂ ਤੁਹਾਡੇ ਘਰ ਆ, ਮੈਨੂੰ ਮਾਰੋਗੇ ਤੇ ਨਹੀਂ? ਮੈਂ ਕਾਕਾ ਮੈਂ ਕਿਉਂ ਤੈਨੂੰ ਮਾਰਨਾ? ਕਹਿੰਦਾ ਫਿਰ ਮੇਰੇ ਲਾਗੇ ਬਹਿ ਜਾ, ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ। ਫਿਰ ਮੈਂ ਬੈਠਾ ਇਹਦੇ ਕੋਲ, ਮੈਂ ਮੇਰਾ ਭਰਾ, ਫਿਰ ਘੰਟਾ ਇੱਕ ਇਹਦੇ ਕੋਲ ਬੈਠੇ ਗੱਲਾਂ ਗੁੱਲਾਂ ਕੀਤੀਆਂ ਇਹਦੇ ਨਾਲ।
ਹੂੰ। ਹਾਂ, ਵਿਚਾਰੇ ਤਾਂ ਪੱਠੇ ਪੁੱਠੇ ਪਾਉਂਦੇ ਰਹੇ ਇਹਦੇ ਕੋਲੋਂ। ਹੂੰ।
ਮੈਂ ਤੇ ਇਹਦਾ ਭਾਜੀ ਸਾਰਿਆਂ ਨੂੰ ਮੈਂ ਉਹੀ ਦੇਖ, ਮੈਂ ਤੇ ਇਹਦੇ ਹੱਥ ਵੱਲ ਦੇਖ ਕੇ ਨਾ ਮੈਨੂੰ ਆਇਆ ਕਿ ਕਿਸੇ ਨੇ ਕਿੰਨਾ ਕੁ ਬੇ ਉਹ ਹੈ ਜਿਹਨੇ
ਦੁਨੀਆ ਨੂੰ ਵੀਰੇ ਰੱਬ ਭੁੱਲਿਆ ਪਿਆ ਵਾ। ਥੋੜਾ ਤੁਰ ਕੇ ਵਿਖਾ ਭਲਾ। ਤੂੰ ਮਾਰਿਆ ਮੁਰਿਆ ਤੈਨੂੰ ਉੱਤ ਨਹੀਂ ਕਿਤੇ ਮਾਰਿਆ?
ਥੋੜਾ ਤੁਰਦਾ ਹੀ ਭਾਜੀ ਉਦਾਂ ਹੀ ਹੈ।
ਉਦਾਂ ਇਹ ਥੋੜਾ ਤੁਰਦਾ ਇਦਾਂ ਹੀ ਆ ਥੋੜਾ ਜਿਹਾ।
ਅੱਛਾ, ਸ਼ੁਰੂ ਤੋਂ ਇਦਾਂ ਤੁਰਦਾ?
ਹਾਂ, ਥੋੜਾ ਜਿਹਾ ਹੈਗਾ ਇਹਦਾ ਇਦਾਂ
ਨਹੀਂ, ਜਦੋਂ ਤੁਸੀਂ ਪਹਿਲੀ ਪਹਿਲੇ ਨੂੰ ਮਿਲਦੇ ਸੀ ਇਹਦਾ ਹੱਥ ਠੀਕ ਹੀਗਾ ਪਹਿਲਾਂ?
ਇਹ ਨੁਸਖੇ ਦੱਸ ਸਕਦੀਆਂ ਹਸਪੀਟਲ ਦੀਆਂ।
ਪ੍ਰੋਬਲਮ ਸੀ।
ਇਹ ਚਾਹ ਪੀਓ, ਠੰਡੀ ਹੁੰਦੀ ਚਾਹ ਪੀਓ ਪਹਿਲਾਂ।
ਚਲੋ ਵੀਰ ਜੀ।
ਚਾਹ ਪੀ ਲਾ।
ਚਾਹ ਪੀ ਲਓ।
ਚੱਲੀਏ ਆਪਾਂ ਹੁਣ।
ਸਾਰਿਆਂ ਨੂੰ ਰਾਮ ਰਾਮ, ਰਾਮ ਰਾਮ ਜੀ।
ਚਲੋ ਬਾਈ ਦੇ ਦੋ।
ਹੂੰ।
ਆ ਰਾਮ ਰਾਮ ਕਰਦੀ ਹੈ, ਰਾਮ ਰਾਮ ਕਰਦੀ ਹੈ।
ਹਾਂ, ਕੋਈ ਗੱਲ ਨਹੀਂ ਭੈਣੇ, ਪੈਸਿਆਂ ਦੀ ਇਹਨੂੰ ਲੋੜ ਨਹੀਂ ਆ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ।
ਪੈਸੇ ਇਹ ਤੋਂ ਸਾਡੇ ਭਗਤਾਂ ਨੇ ਖੋਹ ਲੈਣੇ ਤੋਂ।
ले भाई को चीजी भी दे दे।
ਕੋਈ ਨਹੀਂ ਭਾਜੀ,
ਹਾਂ ਹਾਂ, ਜੀ ਜੀ ਠੀਕ ਆ।
ਇਹ ਮੈਂ ਪਾ ਤਾਂ ਦਿੱਤੀ ਸੀ
ਚੀਜੀ ਦੇ
मैं पाई है मम्मी ने, कोई ना ले भाई, दोनों हैंड कैसे दे करते हैं।
ਕਾਲੇ ਲਿਫਾਫੇ ਚ।
ਦੇ ਦੋ।
ਬੱਚੇ ਨੂੰ ਤੁਹਾਡੇ ਨੂੰ ਤੰਦਰੁਸਤੀ ਦੇਵੇ ਰੱਬ, ਹਨਾ। ਆ ਚੱਲੀਏ।
ਕੀ ਲੈ
ਉਹਨੇ ਖੋਹ ਲਿਆ।
ਕਾਕੇ ਦੇ ਦੋ ਚੀਜੀ, ਦੇ ਦੋ ਚੀਜੀ, ਦੇ ਦੋ ਬਾਈ ਕੀ
ਬਾਈਕ ਹੀ ਹੈ ਜੇ
ਆਜੋ ਆਜੋ, ਚੱਲੀਏ।
ਹੈ ਜੇ।
आ तेरे को देती हूँ मैं चीजी।
ਜਾਣਾ? ਆਜੋ,
ਔਰ ਇਹ ਜਾਣਾ
नहीं
ਬਾਏ ਕਰ ਦੋ ਫਿਰ, ਬਾਏ।
ਜਾਣਾ ਚਲ ਬਾਈ।
ਕਾਕੇ ਬਾਏ ਕਰ ਦੋ।
ਚਲੋ, ਧੰਨਵਾਦ ਵੀ ਤੁਹਾਡਾ, thank ਯੂ ਕਹਦੇ ਵੀਰੇ ਨੂੰ, ਨਹੀਂ ਤੇ ਰੋਲ ਜਾਣਾ ਸੀਗਾ ਤੂੰ।
bye कर दे।
ਕੋਈ ਨਹੀਂ
ਹਾਂ, ਤੇ ਧੰਨਵਾਦ ਭੈਣੇ ਤੁਹਾਡਾ, thank you. ਆ ਜਾ।
Thank you ਭਾਜੀ। ਨਹੀਂ ਨਹੀਂ, ਕੋਈ ਨਹੀਂ।
ਗੱਡੀ ਦੀ ਚਾਬੀ ਕਿੱਥੇ ਆ?
ਹਾਂਜੀ, ਤੁਹਾਡੇ ਕੋਲ, ਤੁਹਾਡੇ ਕੋਲ ਹੀ ਆ।
ਮਾੜਾ ਜਿਹਾ ਹੱਥ ਪਾ ਕੇ।
ਬਹਿ ਜਾ ਇੱਥੇ, ਬਹਿ ਜਾ ਇੱਥੇ, ਅੱਗੇ ਰੱਖ, ਅੱਗੇ ਅਗਲੀ ਸਾਈਡ ਰੱਖ ਦੋ। ਬੈਠ ਜਾ ਇੱਥੇ ਨਾਲ ਬੈਠ ਜਾ। ਓਕੇ, thank you ਵੀਰ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ।
ਚੰਗਾ ਭੈਣੇ, thank you ਤੁਹਾਡਾ ਜੀ। ਵਾਹਿਗੁਰੂ ਤੁਹਾਡੇ ਗੁਰੂ ਰਾਮਦਾਸ ਸੱਚਾ ਪਾਤਸ਼ਾਹ ਤੇਰੇ ਹੀ ਆਸਰਾ।
ਰਾਮ ਰਾਮ ਜੀ ਵੀਰ ਜੀ। ਠੀਕ ਆ ਭਾਜੀ।
ਠੀਕ ਹੈ ਵੀਰੇ, ਧੰਨਵਾਦ।
ਇੱਥੋਂ ਹੀ ਘੁਮਾਉਣੀ ਪਊ ਵੀਰੇ ਗੱਡੀ, ਇੱਥੋਂ ਹੀ ਘੁਮਾਉਣੀ ਪਊ ਗੱਡੀ।
ਰੋਡ ਤੇ ਚੜਨਾ ਮੈਨੂੰ ਹਿਸਾਬ ਕਿੰਨਾ ਇੱਥੋਂ ਜਿੱਧਰੋਂ ਆਏ ਉਧਰ?
ਜਿੱਦਾਂ ਇਧਰੋਂ ਮੋੜ ਤੇ ਹੋਣਾ। ਹਾਂਜੀ, ਜਦੋਂ ਪਤਾ ਰਾਹ ਆਓ, ਬਸ ਉਧਰੋਂ ਚੜ੍ਹ ਕੇ ਸਿੱਧੇ ਤੁਸੀਂ ਜਿੱਧਰੋਂ ਆਏ ਹੋ।
ਹਾਂਜੀ। ਠੀਕ ਵੀਰੇ, ਧੰਨਵਾਦ।